ਲੁਧਿਆਣਾ, ਆਸਟ੍ਰੇਲੀਆ ਅਤੇ ਕੈਨੇਡਾ ਵਿੱਚ ਕਈ ਥਾਵਾਂ ਤੇ ਪ੍ਰਸਿੱਧੀ ਪ੍ਰਾਪਤ ਬੀਸੀਐਮ ਬੈਟਰ ਚੁਆਇਸ ਮਾਈਗ੍ਰੇਸ਼ਨ ਦੇ ਦਫ਼ਤਰ ਦਾ phagwara ਗੁਰੂ ਹਰਗੋਬਿੰਦ ਨਗਰ ਕੁਲਥਮ ਟਾਵਰ ਵਿਖੇ ਉਦਘਾਟਨ ਕੀਤਾ ਗਿਆ। ਇਸ ਮੌਕੇ ਸਿਆਸੀ ਤੇ ਸਮਾਜਿਕ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ ਅਤੇ ਬੀਸੀਐਮ ਦੇ ਪ੍ਰਬੰਧਕਾਂ ਨੂੰ ਵਧਾਈ ਦਿੱਤੀ। ਗੁਰੂ ਹਰਗੋਬਿੰਦ ਨਗਰ ਕੁਲਥਮ ਟਾਵਰ ਵਿਖੇ ਸ਼ੁਰੂ ਹੋਏ ਬੀਸੀਐਮ ਦੇ ਨਵੇਂ ਦਫ਼ਤਰ ਦੇ ਉਦਘਾਟਨ ਮੌਕੇ ਮੁੱਖ ਮਹਿਮਾਨ ਵਜੋਂ ਕਲਾਥ ਮਰਚੈਂਟ ਐਸੋਸੀਏਸ਼ਨ phagwara ਦੇ ਪ੍ਰਧਾਨ ਅਸ਼ੋਕ ਕੁਲਥਮ ਅਤੇ ਉਹਨਾਂ ਦੀ ਧਰਮ ਪਤਨੀ ਸੋਨਾਲੀ ਕੁਲਥਮ ਪਹੁੰਚੇ ਅਤੇ ਰੀਬਨ ਕੱਟ ਕੇ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਵਿਸ਼ੇਸ਼ ਮਹਿਮਾਨਾਂ ਵਜੋਂ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਸੂਬਾ ਸਪੋਕਸਪਰਸਨ ਹਰਨੂਰ ਹਰਜੀਮਨ, ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਜ਼ ਕਲੱਬ ਦੇ ਪ੍ਰਧਾਨ ਵਿਕਰਮ ਗੁਪਤਾ, ਸਕੱਤਰ ਵਿਤਨਪੁਰੀ, ਸਾਬਕਾ ਮੇਅਰ ਅਰੁਣ ਖੋਸਲਾ ਸਮੇਤ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਸ਼ਾਮਲ ਹੋਏ। ਜਾਣਕਾਰੀ ਦਿੰਦੇ ਹੋਏ ਬੀਸੀਐਮ ਦੇ ਪ੍ਰਬੰਧਕ ਜਤਿੰਦਰਪਾਲ ਸਿੰਘ, ਗੁਰਪ੍ਰੀਤ ਸਿੰਘ, ਗੌਰਵ ਅਰੋੜਾ, ਅਮਿਤ ਵਰਮਾ ਨੇ ਦੱਸਿਆ ਕਿ ਬੀਸੀਐਮ ਦਾ ਦਫ਼ਤਰ ਬਾਕੀ ਮਾਈਗ੍ਰੇਸ਼ਨ ਦੇ ਦਫ਼ਤਰਾਂ ਨਾਲੋਂ ਬਿਲਕੁਲ ਵੱਖਰਾ ਹੈ। ਸੂਝਵਾਨ ਸਟਾਫ ਵਿਦਿਆਰਥੀਆਂ ਨੂੰ ਟ੍ਰੇਨਿੰਗ ਦੇਵੇਗਾ ਅਤੇ ਉਹਨਾਂ ਦੇ ਭਵਿੱਖ ਨੂੰ ਖੁਸ਼ਹਾਲ ਬਣਾਉਣ ਲਈ ਯਤਨ ਕਰੇਗਾ। ਉਹਨਾਂ phagwara ਵਾਸੀਆਂ ਨੂੰ ਅਪੀਲ ਕੀਤੀ ਕਿ ਦਫ਼ਤਰ ਵਿਖੇ ਆ ਕੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਇਸ ਮੌਕੇ ਗੁਰਦੀਪ ਸਿੰਘ, ਜੈ ਗਲਹੋਤਰਾ, ਨੀਤਿਕਾ ਸ਼ਰਮਾ, ਸੁਰਿੰਦਰ ਅਰੋੜਾ, ਕਮਲ ਅਰੋੜਾ, ਯੋਗੇਸ਼ ਅਰੋੜਾ, ਤੁਸ਼ਾਰ ਅਰੋੜਾ, ਸਿਧਾਰਥ ਅਰੋੜਾ ਸਮੇਤ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਹਾਜ਼ਰ ਸਨ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਹਰਗੋਬਿੰਦ ਨਗਰ ਮਾਰਕੀਟ ਐਸੋਸੀਏਸ਼ਨ ਦੇ ਵਿੱਚ ਬਹੁਤ ਹੀ ਵੱਡੇ ਲੈਵਲ ਤੇ ਅੱਜ ਇਮੀਗ੍ਰੇਸ਼ਨ ਆਫਿਸ ਖੋਲ੍ਹਿਆ ਗਿਆ, ਜਿਨ੍ਹਾਂ ਦੀਆਂ ਕਿ ਪੂਰੇ ਭਾਰਤ ਨਹੀਂ ਪੂਰੇ ਵਰਲਡ ਦੇ ਵਿੱਚ ਬਹੁਤ ਜਗ੍ਹਾ 'ਤੇ ਇਹਨਾਂ ਦੀਆਂ ਬ੍ਰਾਂਚਾਂ ਨੇ ਔਰ ਅੱਜ ਇਹਨਾਂ ਨੇ ਫਗਵਾੜੇ ਦੇ ਵਿੱਚ ਓਪਨ ਕੀਤਾ ਹੈ ਕੁਲਥਮ ਟਾਵਰ ਦੇ ਵਿੱਚ। ਮੈਂ ਆਪਣੇ ਕੁਲਥਮ ਪਰਿਵਾਰ ਵੱਲੋਂ, ਕਲੋਥ ਮਰਚੈਂਟ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ, ਇਹਨਾਂ ਦੇ ਸਾਰੇ ਸਟਾਫ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸ਼ਹਿਰ ਵਾਸੀਆਂ ਨੂੰ, ਨੇੜੇ ਤੇੜੇ ਦੇ ਪਿੰਡਾਂ ਦੇ ਵਾਸੀਆਂ ਨੂੰ ਕਹੂੰਗਾ ਜ਼ਰੂਰ ਵੱਧ ਤੋਂ ਵੱਧ ਇਹਨਾਂ ਨੂੰ ਮੌਕਾ ਦਿਓ, ਕਿਉਂਕਿ ਇਹਨਾਂ ਕੋਲ ਜਿਹੜਾ ਸਟਾਫ ਆ ਬੜਾ ਐਜੂਕੇਟਿਡ ਹੈ ਔਰ ਖੁਦ ਬੜੇ ਐਕਸਪੀਰੀਅੰਸ ਨੇ ਇਹਨਾਂ ਨੂੰ ਆਪਣੇ ਇਸ ਜੋ ਕੰਮ ਬਾਰੇ, ਕਿਉਂਕਿ ਆਲਰੇਡੀ ਆਸਟ੍ਰੇਲੀਆ ਵਗੈਰਾ 'ਚ ਵੀ ਇਹਨਾਂ ਦੇ ਕਾਫੀ ਵੱਡੇ ਲੈਵਲ 'ਤੇ ਇਮੀਗ੍ਰੇਸ਼ਨ ਆਫਿਸ ਨੇ। ਮੈਨੂੰ ਲੱਗਦਾ ਵੀ ਕਿਸੇ ਵੀ ਕੋਈ ਸਟੂਡੈਂਟ ਨੂੰ, ਕਿਸੇ ਵੀ ਇਨਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦੇਣਗੇ। ਸੋ ਇੱਕ ਵਾਰ ਤੋਂ ਫੇਰ ਤੋਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਜਤਿੰਦਰਪਾਲ ਸਿੰਘ, ਪ੍ਰੈਜ਼ੀਡੈਂਟ ਬੈਟਰ ਚੋਇਸ ਮਾਈਗ੍ਰੇਸ਼ਨ। ਤੇ phagwara ਗੁਰੂ ਹਰਗੋਬਿੰਦ ਨਗਰ ਅਸੀਂ ਆਪਣਾ ਨਵਾਂ ਆਫਿਸ ਖੋਲ੍ਹਿਆ ਜੀ ਇਮੀਗ੍ਰੇਸ਼ਨ ਦਾ। ਇੱਕ ਵਾਰੀ ਆਪਣੇ ਕਦਮ ਜ਼ਰੂਰ ਪਾਓ। ਸਾਡਾ ਮੇਨ ਮੋਟਿਵ ਹੈ ਜੀ, ਜਿਵੇਂ ਕੈਨੇਡਾ 'ਚ ਰੂਲ ਥੋੜ੍ਹੇ ਸਖਤ ਹੋਏ ਤੇ ਇਹ ਸਖਤ ਰੂਲਾਂ 'ਚ ਆਪਾਂ ਇੱਕ ਡਾਇਰੈਕਸ਼ਨ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਮਾਰਕੀਟ ਨੂੰ ਕਿ ਕੈਨੇਡਾ ਤੋਂ ਇਲਾਵਾ ਵੀ ਹੋਰ ਬੜੇ ਆਪਸ਼ਨ ਨੇ ਜਿੱਥੇ ਜਾ ਕੇ ਤੁਸੀਂ ਚੰਗੀ ਪੜ੍ਹਾਈ ਲੈ ਸਕਦੇ ਹੋ ਤੇ ਉੱਥੇ ਪੀਆਰ ਲੈ ਕੇ ਆਪਣਾ ਸੈਟਲ ਹੋ ਸਕਦੇ ਹੋ। ਤੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਵਿਜ਼ਿਟ ਕਰੋ ਸਾਡਾ ਆਫਿਸ ਬੈਟਰ ਚੋਇਸ ਮਾਈਗ੍ਰੇਸ਼ਨ, ਗੁਰੂ ਹਰਗੋਬਿੰਦ ਨਗਰ, phagwara। ਸਤਿ ਸ਼੍ਰੀ ਅਕਾਲ।
phagwara ਵਿੱਚ ਪਹਿਲਾਂ ਵੀ ਇਸੇ ਤਰ੍ਹਾਂ ਕਈ ਆਫਿਸਿਸ ਖੁੱਲੇ ਨੇ। ਆਪਾਂ ਵਿਦਿਆਰਥੀਆਂ ਨੂੰ ਕਿਵੇਂ ਟੱਚ ਕਰਾਂਗੇ? ਕੀ ਆਪਾਂ ਕੁਝ ਨਵਾਂ ਲੈ ਕੇ ਆਏ ਹਾਂ phagwara ਦੇ ਵਿਦਿਆਰਥੀਆਂ ਲਈ ਜਿਹਦੋਂ ਕਿ ਉਹਨਾਂ ਨੂੰ ਫਾਇਦਾ ਹੋਵੇਗਾ?
ਨਵਾਂ ਇਹ ਲੈ ਕੇ ਆਏ ਹਾਂ ਜੀ, ਕੈਨੇਡਾ ਤੋਂ ਇਲਾਵਾ ਅਸੀਂ ਫਿਨਲੈਂਡ, ਜਰਮਨੀ ਜੋ ਕਿ ਤੁਹਾਨੂੰ ਪਤਾ ਹੈ ਕਿ ਯੂਰਪ ਦੀ ਨੰਬਰ 1 ਇਕਨੋਮੀ ਤੇ ਵਰਲਡ ਦੀ ਨੰਬਰ 3 ਇਕਨੋਮੀ ਹੈ ਜੀ। ਉੱਥੇ ਕੰਮ ਕਰਨ ਦੇ ਵੀ ਬਹੁਤ ਮੌਕੇ ਦਿੱਤੇ ਜਾਂਦੇ ਹੈ ਤੇ ਐਜ਼ ਲੈਂਗੁਏਜ ਕਰਕੇ ਤੁਸੀਂ ਉੱਥੇ ਜਾ ਕੇ ਵਧੀਆ ਸੈਟਲ ਹੋ ਸਕਦੇ ਹੋ ਤੇ ਤੁਸੀਂ ਪੀਆਰ ਵੀ ਹੋ ਸਕਦੇ ਹੋ। ਹਾਂਜੀ, ਇਸ ਤੋਂ ਇਲਾਵਾ ਇੱਕ ਫਿਨਲੈਂਡ ਦਾ ਆਪਸ਼ਨ ਹੈ ਜੀ। ਵਰਲਡ ਦਾ ਨੰਬਰ 1 ਐਜੂਕੇਸ਼ਨ ਸਿਸਟਮ ਹੈ ਫਿਨਲੈਂਡ ਤੇ ਇੱਕ ਜ਼ੀਰੋ ਕ੍ਰਾਈਮ ਵਾਲੀ ਕੰਟਰੀ ਹੈ ਜੀ ਫਿਨਲੈਂਡ। ਉੱਥੇ ਜਾ ਕੇ ਤੁਸੀਂ ਸਿੱਧੀ ਸਟੱਡੀ ਲੈ ਸਕਦੇ ਹੋ ਤੇ ਉਸ ਤੋਂ ਬਾਅਦ 4 ਸਾਲ ਬਾਅਦ ਆਪਣਾ ਪੀਆਰ ਪਾ ਸਕਦੇ ਹੋ ਤੇ ਉੱਥੇ ਸਾਡੇ ਡਾਇਰੈਕਟ ਟਾਈ ਅਪ ਹੈਗੇ ਆ ਜੀ।
ਠੀਕ ਹੈ ਸਰ, Thank you.
ਹਾਂਜੀ।
ਮੈਂ ਗੁਰਪ੍ਰੀਤ ਸਿੰਘ, ਮੈਂ ਪ੍ਰਮੋਟਰ ਬੈਟਰ ਚੋਇਸ ਮਾਈਗ੍ਰੇਸ਼ਨ। ਸਾਡਾ ਹੈੱਡ ਆਫਿਸ ਪਰਥ ਆਸਟ੍ਰੇਲੀਆ ਦੇ ਵਿੱਚ ਹੈ ਜੀ। ਬੜੀ ਖੁਸ਼ੀ ਦੀ ਗੱਲ ਆ ਕਿ ਲੁਧਿਆਣੇ ਤੋਂ ਬਾਅਦ ਸਾਡੀ ਦੂਜੀ ਬ੍ਰਾਂਚ ਇੰਡੀਆ ਦੇ ਵਿੱਚ phagwara ਦੇ ਵਿੱਚ ਅੱਜ ਗੁਰੂ ਹਰਗੋਬਿੰਦ ਨਗਰ ਦੇ ਵਿੱਚ ਓਪਨ ਹੋਈ ਹੈ ਜੀ। ਤੇ ਰਿਸਪੌਂਸ ਬਹੁਤ ਜ਼ਿਆਦਾ ਵਧੀਆ ਸੀ ਪਿਛਲੇ ਡੇਢ ਪੌਣੇ 2 ਸਾਲ ਤੋਂ ਲੁਧਿਆਣੇ ਦੇ ਵਿੱਚ, ਇਸ ਕਰਕੇ ਸਾਨੂੰ phagwara ਦੇ ਵਿੱਚ ਵੀ ਓਪਨ ਕਰਨਾ ਪਿਆ ਲੋਕਾਂ ਦੇ ਪਿਆਰ ਕਰਕੇ। ਤੇ ਇਸ ਏਰੀਆ ਦੇ ਹਲਕਾ ਦੇ ਸਾਰੇ ਨਿਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਮਾਈਗ੍ਰੇਸ਼ਨ ਇੰਡਸਟਰੀ ਪੰਜਾਬ ਦੇ ਵਿੱਚ ਬੇਸਿਕਲੀ ਕੈਨੇਡਾ ਦੇ ਉੱਪਰ ਹੀ ਡਿਪੈਂਡੈਂਟ ਸੀ, ਪਰ ਜਿਹੜੇ ਸਾਡੇ ਪ੍ਰੋਡਕਟਸ ਨੇ ਬਹੁਤ ਡਿਫਰੈਂਟ ਨੇ। ਯੂਰਪ ਦੇ ਵਿੱਚ ਨਵੇਂ-ਨਵੇਂ ਆਪਸ਼ਨ ਨੇ ਸਾਡੇ ਕੋਲੇ, ਜਰਮਨੀ, ਫਿਨਲੈਂਡ, ਸਾਈਪਰਸ। ਤੁਸੀਂ ਵਿਜ਼ਿਟ ਕਰੋਗੇ ਤੇ ਤੁਹਾਨੂੰ ਬਿਲਕੁਲ genuine free of cost advice ਦਿੱਤੀ ਜਾਊਗੀ ਤੇ ਬਿਲਕੁਲ ਸਹੀ ਗਾਈਡੈਂਸ ਕਰਕੇ ਤੁਹਾਡੀ ਫਾਈਲਿੰਗ ਕਰਾਂਗੇ।
ਵਿਦਿਆਰਥੀਆਂ ਦੇ ਵਿੱਚ ਪਹਿਲਾ ਸ਼ੌਕ ਰਹਿੰਦਾ ਹੈ ਅੱਜ ਕੱਲ੍ਹ ਬਸ ਸਟੱਡੀ ਕਰੋ ਤੇ ਬਾਹਰ ਨੂੰ ਭੱਜੋ। ਇਹੋ ਜਿਹੇ ਵਿਦਿਆਰਥੀਆਂ ਨੂੰ ਜਿਨ੍ਹਾਂ ਦੇ ਕਿ ਅੱਜ ਕੱਲ੍ਹ ਹੁਣ ਜਿੱਦਾਂ ਕਿ ਦੇਖਿਆ ਜਾਵੇ ਕੈਨੇਡਾ ਵਗੈਰਾ, ਉਹਨਾਂ ਨੇ ਵੀ ਆਪਣੇ ਜਿਹੜੇ ਕਾਨੂੰਨ ਆ ਬਹੁਤ ਸਖਤ ਕਰ ਦਿੱਤੇ। ਅਜਿਹੇ ਵਿੱਚ ਕਿੱਦਾਂ ਤੁਸੀਂ ਕਵਰ ਅਪ ਕਰੋਗੇ, ਜਿਹੜੇ ਬੱਚੇ ਆਉਣਗੇ ਕਿੱਦਾਂ ਗਾਈਡ ਕਰੋਗੇ ਉਹਨਾਂ ਨੂੰ?
ਹਾਂਜੀ, ਦੇਖੋ ਜੀ, ਮਾਈਗ੍ਰੇਸ਼ਨ ਵਾਸਤੇ ਹਰੇਕ ਕੰਟਰੀ ਨੇ ਹੌਲੀ ਹੌਲੀ ਜਿਹੜੀ ਆਪਣੀ ਪਾਲਿਸੀਜ਼ ਨੇ ਉਹ ਸਟ੍ਰਿਕਟ ਕਰਨੀਆਂ ਹੀ ਕਰਨੀਆਂ, ਪਰ ਇਹਦਾ ਇਹ ਮਤਲਬ ਨਹੀਂ ਹੈਗਾ ਕਿ ਆਪਾਂ ਉੱਥੇ ਨਹੀਂ ਜਾ ਸਕਦੇ। ਆਪਾਂ ਨੂੰ ਥੋੜ੍ਹੀ ਆਪਣੀ ਫਾਈਲ ਦੇ ਉੱਪਰ ਵਰਕ ਕਰਨਾ ਪਊਗਾ, ਆਪਣੇ ਅਕੈਡਮਿਕਸ ਵਧੀਆ ਕਰਨੇ ਪੈਣਗੇ। ਤੇ ਜੇ ਕਿਸੇ ਦੀ ਇੰਗਲਿਸ਼ ਵੀਕ ਆ ਜਾਂ ਕਿਸੇ ਦੇ ਪਲੱਸ 2 ਦੇ ਵਿੱਚ ਜਾਂ ਬੈਚਲਰਸ ਦੇ ਵਿੱਚ ਮਾਰਕਸ ਘੱਟ ਨੇ, ਤਾਂ ਉਹਦੇ ਕੋਲ ਹੋਰ ਆਪਸ਼ਨਸ ਬਹੁਤ ਨੇ ਜੋ ਕਿ ਹਰੇਕ ਮਾਈਗ੍ਰੇਸ਼ਨ ਕੰਪਨੀ ਜੋ ਹੈ ਕਿ ਉਹਨਾਂ ਨੂੰ ਨਹੀਂ ਪਤਾ ਹੁੰਦੀਆਂ। ਤੁਸੀਂ ਸਾਡੇ ਕੋਲ ਵਿਜ਼ਿਟ ਕਰੋਗੇ, ਅਸੀਂ ਤੁਹਾਡੀ ਪ੍ਰੋਫਾਈਲ ਦੇ ਹਿਸਾਬ ਨਾਲ ਤੁਹਾਨੂੰ ਗਾਈਡ ਕਰਾਂਗੇ, ਤੁਹਾਨੂੰ ਇਹ ਕੰਟਰੀ ਸੂਟੇਬਲ ਆ, ਇੱਥੇ ਤੁਹਾਡਾ 100% ਵੀਜ਼ਾ ਆ ਜਾਊਗਾ, ਉਸ ਹਿਸਾਬ ਨਾਲ ਗਾਈਡੈਂਸ।
phagwara ਦੇ ਵਿਦਿਆਰਥੀਆਂ ਨੂੰ ਕੀ ਸੁਨੇਹਾ ਹੋਵੇਗਾ ਤੁਹਾਡਾ?
ਦੱਬ ਕੇ ਪੜ੍ਹਾਈ ਕਰੋ ਜੀ, ਵਧੀਆ ਵਧੀਆ ਇੰਗਲਿਸ਼ ਦੇ ਵਿੱਚ ਮਾਰਕਸ ਲਵੋ ਤੇ ਵਿਜ਼ਿਟ ਕਰੋ better choice migration.
Thank you.
ਹਾਂਜੀ ਸਰ।
ਇਹ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ। ਅੱਜ ਬੈਟਰ ਚੁਆਇਸ ਮਾਈਗ੍ਰੇਸ਼ਨ ਜਿਹੜੀ ਹੈਗੀ ਹੈ, ਉਹਨਾਂ ਦਾ ਇੱਥੇ ਆਫਿਸ ਦਾ ਜਿਹੜਾ ਵਿਧੀਵਤ ਉਦਘਾਟਨ ਹੋਇਆ ਹੈ ਔਰ ਇਸ ਵਾਸਤੇ ਮੈਂ ਆਪਣੇ ਵੱਲੋਂ ਤੇ ਸਮੂਹ phagwara ਕਾਂਗਰਸ ਵੱਲੋਂ ਤੇ phagwara ਵਾਸੀਆਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਇਹਨਾਂ ਤੇ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ ਔਰ ਆਉਣ ਵਾਲੇ ਸਮੇਂ ਵਿੱਚ ਇਹ ਇਸ ਆਫਿਸ ਤੋਂ ਜਿਹੜਾ ਹੈਗਾ ਵੱਧ ਤੋਂ ਵੱਧ ਜਿੱਥੇ ਲੋਕਾਂ ਦੀ ਸੇਵਾ ਹੋਵੇ, ਉੱਥੇ ਵੱਧ ਤੋਂ ਵੱਧ ਲੋਕ ਬਾਹਰ ਜਾਣ, ਕੋਈ ਮਾਈਗ੍ਰੇਸ਼ਨ ਦੇ ਕੰਮ ਕਰਾਉਣ, ਕਿਉਂਕਿ ਅੱਜ ਦੇ ਸਮੇਂ ਵਿੱਚ ਆਪਾਂ ਦੇਖਦੇ ਹਾਂ ਕਿ ਕਾਫੀ ਜਿਹੜੇ ਇਸ ਤਰ੍ਹਾਂ ਦੇ ਏਜੰਟਸ ਵਗੈਰਾ ਆ ਜਾਂਦੇ ਹੈਗੇ ਨੇ ਜਿਹੜੇ ਲੋਕਾਂ ਨੂੰ ਖਰਾਬ ਕਰਦੇ ਨੇ। ਪਰ ਜਦੋਂ ਤੁਸੀਂ ਇਸ ਤਰ੍ਹਾਂ ਦੀ ਅੱਛੀ ਸੰਸਥਾ ਕੋਲ ਜਾਂ ਅੱਛੇ ਆਫਿਸ ਦੇ ਵਿੱਚ ਤੁਸੀਂ ਜਿਹੜੇ ਅੱਛੇ ਲੋਕਾਂ ਦੇ ਵਿੱਚ ਜਾ ਕੇ ਸੇਵਾਵਾਂ ਉਹਨਾਂ ਦੀਆਂ ਲੈਂਦੇ ਹੈਗੇ, ਤਾਂ ਜ਼ਰੂਰ ਜਿਹੜਾ ਹੈਗਾ ਪਰਮਾਤਮਾ ਵੀ ਸਹਾਈ ਹੁੰਦਾ ਹੈਗਾ। ਇਹਦੇ ਨਾਲ ਤੇ ਆਪਾਂ ਨੂੰ ਆਪਣੇ ਸਮਾਜ ਦੇ ਵਿੱਚ ਵੀ ਆਪਣੀ ਉਹਦੇ ਵਿੱਚ ਨਿਸ਼ਠਾ ਵੱਧਦੀ ਹੈ, ਕਿਉਂਕਿ ਆਪਾਂ ਸਮਾਜ ਦੀ ਇੱਕ ਕਿਸਮ ਨਾਲ ਸੇਵਾ ਹੀ ਕਰ ਰਹੇ ਹਾਂ। ਇਸ ਕਰਕੇ ਮੈਂ ਆਪਣੇ ਵੱਲੋਂ ਇਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਆਫਿਸ ਹੈਗਾ ਇੱਥੋਂ ਲੋਕ ਸੇਵਾ ਕਰਦੇ ਹੋਏ ਅੱਗੇ ਵਧੇ ਤੇ ਆਉਣ ਵਾਲੇ ਸਮੇਂ ਵਿੱਚ ਇਹ phagwara ਵਿੱਚ ਹੀ ਨਹੀਂ, ਸਾਰੇ ਪੰਜਾਬ ਵਿੱਚ ਆਪਣਾ ਨਾਮ ਰੋਸ਼ਨ ਕਰਨ। ਧੰਨਵਾਦ, thank you.
ਮੈਂ ਗੌਰਵ ਅਰੋੜਾ ਜੀ, phagwara ਤੋਂ ਬੈਟਰ ਚੋਇਸ ਮਾਈਗ੍ਰੇਸ਼ਨ ਤੋਂ ਐਜ਼ ਅ ਬ੍ਰਾਂਚ ਹੈਡ ਗੱਲ ਕਰ ਰਹੇ ਹਾਂ। ਮੈਂ ਇੱਥੇ ਆਏ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਐਮਐਲਏ ਸਾਹਿਬ, ਸਾਰੇ ਜੋ ਵੀ ਸਾਡੇ ਚੀਫ ਗੈਸਟ ਸਾਹਿਬ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੇ ਇੱਥੇ ਮੈਂ ਸਟੂਡੈਂਟ ਨੂੰ ਅਪੀਲ ਕਰਦਾ ਵਾਂ ਕਿ ਇਸ ਬੈਟਰ ਚੋਇਸ ਮਾਈਗ੍ਰੇਸ਼ਨ ਆਫਿਸ ਦੇ ਵਿੱਚ ਆਈਲੈਟਸ, ਪੀਟੀਈ ਤੇ ਸਾਰੇ ਵੀਜ਼ੇ ਦਾ ਵੀਜ਼ਾ ਲਗਾਇਆ ਜਾ ਰਿਹਾ, ਵੀਜ਼ਾ ਲਗਾਉਂਦੇ ਆ, ਤੇ ਤੁਸੀਂ ਇੱਥੇ ਆ ਕੇ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ, ਸਾਡੀ ਸਰਵਿਸ ਨੂੰ ਲਓ ਤੇ ਸਭ ਦਾ ਆਇਆ ਦਾ ਬਹੁਤ ਬਹੁਤ ਧੰਨਵਾਦ। Thank you.
ਜਿਹੜਾ ਤੁਹਾਡਾ ਬੈਟਰ ਚੋਇਸ ਮਾਈਗ੍ਰੇਸ਼ਨ ਹੈ, ਇਹ ਲੁਧਿਆਣਾ ਵਿੱਚ ਵੀ ਇਹਦੀ ਬ੍ਰਾਂਚ ਹੈ ਤੇ phagwara ਵਿੱਚ ਵੀ ਇਹ ਦੂਜੀ ਬ੍ਰਾਂਚ ਖੋਲ੍ਹੀ ਗਈ ਹੈ।
ਬਿਲਕੁਲ, ਬਿਲਕੁਲ।
ਇਹ ਜਿਹੜੇ ਤੁਹਾਨੂੰ ਵਿਦਿਆਰਥੀਆਂ ਦਾ ਇੰਨਾ ਹਜੂਮ ਮਿਲ ਰਿਹਾ, ਇੰਨਾ ਹੁੰਗਾਰਾ ਮਿਲ ਰਿਹਾ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਦੇਖੋ ਜੀ, ਲੁਧਿਆਣਾ ਦੇ ਵਿੱਚ ਸਾਡੀ ਬ੍ਰਾਂਚ ਅਸੀਂ ਅੱਜ ਤੋਂ 2 ਸਾਲ 3 ਸਾਲ ਪਹਿਲੇ ਖੋਲ੍ਹੀ ਸੀ, ਸਾਨੂੰ ਬਹੁਤ ਉੱਥੇ ਰਿਸਪੌਂਸ ਬਹੁਤ ਵਧੀਆ ਮਿਲਿਆ ਤੇ phagwara ਦੇ ਵਿੱਚ ਵੀ ਅਸੀਂ ਅੱਜ ਓਪਨਿੰਗ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਸਾਡੇ ਆਸਟ੍ਰੇਲੀਆ ਪਰਥ ਸਿਟੀ ਦੇ ਵਿੱਚ ਵੀ ਆਪਣਾ ਆਫਿਸ ਹੈਗਾ ਵਾ। ਆਪਾਂ ਉੱਥੇ ਕਾਫੀ ਸਾਲਾਂ ਤੋਂ ਕੰਮ ਕਰ ਰਹੇ ਹਾਂ, ਤੋ ਇਹ phagwara ਤੋਂ ਵੀ ਸਾਨੂੰ ਉਮੀਦ ਹੈ ਕਿ ਅਸੀਂ ਬਹੁਤ ਵਧੀਆ ਕੰਮ ਕਰਾਂਗੇ ਤੇ ਸਟੂਡੈਂਟ ਨੂੰ ਇਹੀ ਅਪੀਲ ਹੈ ਕਿ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। Thank you so much.
ਠੀਕ ਹੈ।